ਤੇ ਗੁਰੂ ਅਰਜਨ ਦੇਵ ਜੀ ਨੇ ਜਦੋਂ ਗੁਰੂ ਰਾਮਦਾਸ ਜੀ ਦੀ ਸ਼ਰਨ ਵਿੱਚ ਜਾ ਕੇ ਉਸ ਪ੍ਰਭੂ ਦੇ, ਉਸ ਪੂਰੇ ਦੇ ਦਰਸ਼ਨ ਕੀਤੇ, ਉਹਨਾਂ ਨੇ ਵੈਰਾਗ ਵਿੱਚ ਕਿਹਾ, ਕਹਿੰਦੇ ਨਿਕਟ ਸੁਨਿਓ ਅਰ ਪੇਖਿਓ ਨਾਹਿਨ, ਭਰਮ ਭਰਮ ਦੁੱਖ ਭਰੀਆ। ਹੋਏ ਕਿਰਪਾਲ ਗੁਰ ਲਾਹੇ ਪਾਰ ਦੋ, ਮਿਲੋ ਲਾਲ ਮਨ ਹਰੀਆ। ਅਸਲ ਵਿੱਚ ਸਾਨੂੰ ਮਨੁੱਖਾ ਜਨਮ ਪਰਮਾਤਮਾ ਦੇ ਦਰਸ਼ਨਾਂ ਵਾਸਤੇ ਹੋਇਆ। ਜਿੰਨਾ ਚਿਰ ਦਰਸ਼ਨ ਨਹੀਂ ਹੁੰਦੇ, ਓਨਾ ਚਿਰ ਅਸੀਂ ਉਹਦੇ ਵਿੱਚ ਲੀਨ ਨਹੀਂ ਹੋ ਸਕਦੇ। ਤੇ ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਵਿੱਚ ਬੈਠ ਕੇ, ਜਿਨ੍ਹਾਂ ਨੇ ਗੁਰੂ ਦਾ ਓਟ ਆਸਰਾ ਲਿਆ, ਉਹਦੇ ਦਰਸ਼ਨ ਕੀਤੇ, ਉਹਨਾਂ ਦੀ ਜੋਤ ਵਿੱਚ ਜੋਤ ਮਿਲ ਗਈ। ਜਿਉਂ ਜਲ ਮੇ ਜਲ ਆਏ ਖਟਾਨਾ, ਤਿਉਂ ਜੋਤੀ ਸੰਗ ਜੋਤ ਸਮਾਨ, ਜੋਤ ਮਿਲ ਗਈ ਉਹਨਾਂ। ਇਸ ਕਰਕੇ ਉਹਨਾਂ ਦੇ ਅਸੀਂ ਪਾਵਨ ਬਚਨ ਪੜ੍ਹ ਰਹੇ ਹਾਂ, ਗੁਰੂ ਅਰਜਨ ਦੇਵ ਜੀ ਜਿਨ੍ਹਾਂ ਨੇ ਵਾਹਿਗੁਰੂ ਦੇ ਨਾਲ ਖੁਦ ਮਿਲਾਪ ਕੀਤਾ, ਖੁਦ ਉਹਦੇ ਨਾਲ ਇੱਕ ਮਿੱਕ ਹੋਏ। ਇਸ ਕਰਕੇ ਗੁਰੂ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਨੇ, ਮੂੰਹ ਜੁਲਾਊ ਤਥ ਨਾਨਕ ਪਿਰੀ ਪਸੰਦੋ ਹਰਿਓ ਥਿਓਸ।
ਮਹੱਲਾ ਪੰਜਵਾਂ। ਮੇਰੀ ਮੇਰੀ ਕਿਆ ਕਰੇ, ਪੁੱਤਰ ਕਲਤਰ ਸਨੇਹ।
ਗੁਰੂ ਅਰਜਨ ਦੇਵ ਜੀ ਬਖਸ਼ਿਸ਼ ਕਰਦੇ ਨੇ, ਦਰਸ਼ਨ ਕਿਉਂ ਨਹੀਂ ਹੋ ਰਹੇ, ਮਨ ਕਿਉਂ ਨਹੀਂ ਟਿਕ ਰਿਹਾ, ਮਨ ਨੂੰ ਸ਼ਾਂਤੀ, ਮਨ ਨੂੰ ਸੁੱਖ ਕਿਉਂ ਨਹੀਂ ਮਿਲ ਰਿਹਾ? ਕਿਉਂਕਿ ਇਹ ਜਿਹੜੀ ਮੇਰੀ ਮੇਰੀ ਆ ਨਾ, ਕਹਿਤ ਕਬੀਰ ਸੁਨੋ ਰੇ ਸੰਤੋ, ਮੇਰੀ ਮੇਰੀ ਝੂਠੀ। ਇਹ ਅਸੀਂ ਮੈਂ ਮੇਰੀ ਦੇ ਵਿੱਚ ਹੀ ਖਤਮ ਹੋ ਗਏ ਹਾਂ। ਸਾਰੀ ਉਮਰ ਸਾਡੀ ਮੈਂ ਮੇਰੀ ਨਹੀਂ ਜਾਂਦੀ। ਅਸਲ ਵਿੱਚ ਮਨ ਉਦੋਂ ਟਿਕਦਾ ਏ, ਉਦੋਂ ਸਥਿਰ ਹੁੰਦਾ ਏ। ਕਹਿੰਦੇ ਨਾਨਕ ਗੁਰ ਤੇ ਥਿਤ ਪਾਈ ਬਿਨ ਸਜਾਏ ਮੈਂ ਮੋਰ। ਮੇਰ ਤੇਰ ਜਬ ਇਨਹਿ ਚੁਕਾਈ ਤਾਤੇ ਇਸ ਸੰਗ ਨਹੀਂ ਬੈਰਾਈ। ਭਗਤ ਰਵਿਦਾਸ ਜੀ ਬਖਸ਼ਿਸ਼ ਕਰ ਰਹੇ ਨੇ, ਜਬ ਹਮ ਹੋਤੇ ਤਬ ਤੂੰ ਨਾਹੀ, ਅਬ ਤੂੰ ਹੀ ਮੈਂ ਨਾਹੀ। ਕਹਿੰਦੇ ਜਦੋਂ ਸਾਡੇ ਵਿੱਚ ਹਮ ਹੰਕਾਰ ਹੁੰਦਾ ਹੈ, ਹਉਮੈ ਹੁੰਦੀ, ਉਦੋਂ ਪਰਮਾਤਮਾ ਸਾਡੇ ਅੰਦਰ ਨਹੀਂ ਆਉਂਦਾ। ਤੇ ਜਦੋਂ ਪਰਮਾਤਮਾ ਦਾ ਸਿਮਰਨ ਕਰਦੇ ਹਾਂ, ਪਰਮਾਤਮਾ ਨੂੰ ਯਾਦ ਕਰਦੇ ਅਸੀਂ, ਤੇ ਕਹਿੰਦੇ ਹੰਕਾਰ ਖਤਮ ਹੋ ਜਾਂਦਾ, ਪਰਮਾਤਮਾ ਅੰਦਰ ਪ੍ਰਗਟ ਹੁੰਦਾ। ਅਸਲ ਵਿੱਚ ਸਾਡੇ ਤੇ ਪਰਮਾਤਮਾ ਦੇ ਦਰਮਿਆਨ ਇੱਕ ਕੂੜ ਦੀ ਪਾਲ ਹੈ, ਇੱਕ ਪਰਦਾ ਹੈ। ਉਹ ਪਰਦਾ ਕਿਹੜਾ ਹੈ? ਵਿੱਚ ਪਰਦਾ ਦੂਰ ਪਈ ਆਸ।